ਮੈਂ ਜਸਵਿੰਦਰ ਸਿੰਘ ਢਿੱਲੋਂ, ਕੋਕਾ ਕੋਲਾ ਅਟਾਰੀ, ਇੱਕ ਕਾਰੋਬਾਰੀ ਆਂ ਅਟਾਰੀ ਦਾ। ਮੇਰਾ ਗੁਨਾਹ ਆ, ਮੇਰਾ ਗੁਨਾਹ ਇਹ ਆ ਕਿ ਮੈਂ ਇੱਕ ਪਿੰਡ ਦੇ ਵਿੱਚ ਪੈਦਾ ਹੋਇਆ, ਮੈਂ ਇੱਕ ਗਰੀਬ ਪਰਿਵਾਰ 'ਚ ਪੈਦਾ ਹੋਇਆ। ਪਰਿਵਾਰ ਦੇ ਵਿੱਚ ਪੈਦਾ ਹੋ ਕੇ ਸਭ ਤੋਂ ਵੱਡਾ ਗੁਨਾਹ ਮੈਂ ਪੰਜਾਬ 'ਚ ਪੈਦਾ ਹੋਇਆ। ਉਹ ਤੋਂ ਵੱਡਾ ਗੁਨਾਹ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਜੁੜੇ ਹੋਏ ਹਾਂ, ਇੱਕ ਵੱਡਾ ਗੁਨਾਹ। ਫੇਲੀਅਰ ਸਰਕਾਰ ਸਾਡੀ, ਗੈਂਗਸਟਰ। ਅੱਜ ਕਿੰਨੇ ਦਿਨ ਹੋ ਗਏ ਸਾਡੀ ਫੇਲੀਅਰ, ਫੇਲੀਅਰ ਪੰਜਾਬ ਪੁਲਿਸ ਜੋ ਕੱਖ ਕਰ ਨਹੀਂ ਸਕੀ। ਅੱਜ ਆਏ ਦਿਨ ਸਾਨੂੰ ਧਮਕੀਆਂ ਮਿਲਦੀਆਂ ਨੇ। ਹੁਣ ਕੀ ਕਹਿ ਰਿਹਾ ਇਹ ਗੈਂਗਸਟਰ, ਕੀ ਬੋਲਣ ਦੇ? ਫੜ ਲਿਆ ਹੀ ਕਹਿੰਦਾ ਸੀਐਮ, ਆਪਣੇ ਐਮਐਲਏ ਨੇ ਕਰਾ ਲਿਆ ਕੁਛ। ਹੁੰਦਾ ਇੱਥੇ ਅਮਨਦੀਪ ਸਿੰਘ ਐਸਐਚਓ, ਤੇ ਹੁਣ ਤੱਕ ਅੱਜ ਹਫਤੇ ਦੇ ਵਿੱਚ ਸਾਰੇ ਇਹਨਾਂ ਦੱਲਿਆਂ ਨੂੰ ਫੜ ਕੇ ਅੰਦਰ ਕੀਤਾ ਹੋਣਾ ਸੀ। ਮੈਨੂੰ ਕੋਈ ਵੀ ਕਿਸੇ ਪੁਲਿਸ ਦੇ ਮੁਲਾਜ਼ਮ ਤੇ ਵਿਸ਼ਵਾਸ ਨਹੀਂ। ਸਾਡੇ ਐਮਐਲਏ ਤੇ ਜਿਹੜੇ ਕੱਖ ਨਹੀਂ ਕਰਦੇ, ਤੁੱਕੀ ਦੇ ਐਸਐਚਓ ਲਾਏ ਹੋਏ ਨੇ, ਜਿਨ੍ਹਾਂ ਦੇ ਪੱਲੇ ਕੱਖ ਨਹੀਂ। ਇੱਥੇ ਹੁੰਦਾ ਅਮਨਦੀਪ ਸਿੰਘ ਐਸਐਚਓ, ਜਿਹਨੇ 2 ਦਿਨ ਦੇ ਵਿੱਚ ਪਹਿਲਾਂ ਵੀ ਮੇਰੇ ਗੈਂਗਸਟਰਾਂ ਨੇ ਘਰ 'ਚ ਹਮਲਾ ਕੀਤਾ ਸੀ, ਉਹਨੇ ਅਗਲੇ ਨੇ ਐਸਐਚਓ ਅਮਨਦੀਪ ਸਿੰਘ ਨੇ 2 ਦਿਨਾਂ 'ਚ ਹੱਲ ਕਰਤਾ ਸੀ। ਪੁਲਿਸ ਦੇ ਪੱਲੇ ਕੱਖ ਨਹੀਂ, ਪੁਲਿਸ ਵੀ ਇਹਨਾਂ ਨਾਲ ਰਲੀ ਹੋਈ ਆ।